ਦੇ ਵਿੱਚ ਆਉਣਾ ਮੈਂ, ਮੈਨੂੰ ਕੁਝ ਮਾਵਾਂ, ਕੁਝ ਪਿੰਡ ਦੇ ਮੋਹਤਬਰ ਬੰਦੇ ਇਨਫੋਰਮੇਸ਼ਨ ਦਿੰਦੇ ਨੇ, ਘੰਟਿਆਂ ਦੇ ਵਿੱਚ ਹੀ ਕਾਰਵਾਈ ਹੁੰਦੀ ਹੈ,
ਦੋ ਹੋਰ ਲੈ। ਮੇਰਾ ਬਣ ਗਿਆ ਵਾ।
ਕਿਉਂਕਿ ਇਨਫੋਰਮੇਸ਼ਨ ਲੋਕਾਂ ਕੋਲੇ ਜ਼ਿਆਦਾ ਹੁੰਦੀ ਹੈ, ਕੌਣ ਆਉਂਦਾ ਹੈ, ਕੌਣ ਆ ਕੇ ਸਾਡੇ ਪਿੰਡ ਦੇ
ਆ ਮੇਰਾ ਦਿਖਾ ਦਿਓ।
ਤੁਹਾਡਾ ਕਿਹੜਾ ਗਿਆ?
ਮੇਰਾ ਇੱਕ ਹੈਗਾ ਵਿੱਚ, ਮੈਂ ਤਾਂ
ਨੌਜਵਾਨਾਂ ਨੂੰ ਬਰਬਾਦ ਕਰ
ਦੋ ਤੁਹਾਨੂੰ ਦਿੱਤੇ ਨਹੀਂ ਤੁਹਾਨੂੰ ਪਹਿਲੇ?
ਆਪਣਾ ਲਿਆ ਹੀ ਨਹੀਂ।
ਕਰਨ ਦਾ ਸਮਾਨ ਲੈ ਕੇ ਆਉਂਦਾ ਹੈ, ਕਿੱਥੇ ਬਹਿੰਦੇ ਨੇ, ਉਹ
ਨਾ,
ਦੋ ਦਿਨ ਪਹਿਲੇ ਫੜਾ ਗਿਆ ਸੀ।
ਕਿੰਨੇ ਵਜੇ ਆਉਂਦੇ ਨੇ, ਕੀ ਉਹਨਾਂ ਦੇ ਕੋਡ ਰੱਖੇ ਹੋਏ ਨੇ, ਇਹ
ਤੁਹਾਨੂੰ ਤਿੰਨ ਫੜਾਏ ਸੀ ਮੈਂ।
ਲੈ ਆ, ਮੈਂ ਮੈਂ ਉਹਨਾਂ ਕੋਲ ਮੈਂ ਹੋਰ ਦੋ ਚੁੱਕ ਲਿਆ ਤੁਹਾਡੇ ਕੋਲ।
ਸਾਰਾ ਪਤਾ ਹੁੰਦਾ ਪਿੰਡ ਦੇ ਲੋਕਾਂ ਨੂੰ। ਤੇ ਪਿੰਡ ਦੇ ਲੋਕਾਂ ਨੂੰ ਇਹ ਵੀ ਪਤਾ ਹੁੰਦਾ ਹੈ ਕਿ ਜਿਹੜੇ ਨਸ਼ਾ ਕਰਦੇ
ਤਿੰਨ ਫੜਾਏ ਸੀ ਮੈਂ ਤੁਹਾਨੂੰ।
ਮੈਨੂੰ ਕਾਹਦੇ ਫੜਾਏ?
ਨੇ ਉਹਨਾਂ ਨੂੰ ਪਿੰਡ
ਇੱਕ ਤੁਹਾਡਾ ਸੀ, ਦੋ ਦੋ ਤੁਸੀਂ ਲਿਆਂਦੇ ਸੀ, ਹੋਰ ਮੈਂ ਦੇ।
ਚਲੋ ਜਾਣ ਲੱਗਿਆ ਲੈ ਲਾਂਗੇ।
ਦੇ ਲੋਕ ਜਿਹੜੇ ਨੇ ਤੇ ਸਰਕਾਰ ਵੀ ਅਪਰਾਧੀ ਨਹੀਂ ਮੰਨਦੀ।
ਜਾਣ ਲੱਗਿਆ ਕਹਿੰਦੇ ਦੇਵਾਂਗੇ।
ਉਹਨਾਂ ਨੂੰ ਅਸੀਂ ਕੋਈ ਡਰੱਗੀ ਤਸਕਰ ਨਹੀਂ ਕਹਿੰਦੇ, ਉਹ ਤਾਂ ਬਿਮਾਰ ਨੇ, ਪੇਸ਼ੈਂਟ ਨੇ। ਉਹਨਾਂ ਦਾ ਇਲਾਜ ਕਰਾ ਕੇ, ਉਹਨਾਂ ਦੀ ਕਾਉਂਸਲਿੰਗ ਕਰਕੇ, ਉਹਨਾਂ ਨੂੰ ਰੋਜ਼ਗਾਰ ਦੇ ਕੇ ਉਹਨਾਂ ਨੂੰ ਦੁਬਾਰਾ ਸਮਾਜ ਦੇ ਵਿੱਚ ਸ਼ਾਮਲ ਕਰਨ ਕਰ ਰਹੇ ਨੇ।
ਇਹ ਤਾਂ ਉਹੀ ਬੋਲੇ ਸੀ ਉੱਥੇ ਹੀ, ਜਿਹੜਾ ਉੱਥੇ ਬੋਲੇ ਲਵਲੀ, ਲਵਲੀ ਜੀ।
ਰੀਹੈਬ ਸੈਂਟਰ ਜਿਹੜੇ ਨੇ ਉਹਨਾਂ ਬਾਰੇ ਹੋਰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਨਸ਼ੇ ਦੇ ਵਿੱਚ ਬਹੁਤ ਸਾਰੇ ਘਰ ਜਿਹੜੇ ਨੇ ਬਰਬਾਦ ਹੋ ਗਏ, ਬਹੁਤ ਸਾਰੇ ਘਰਾਂ ਦੇ ਵਿੱਚ ਚਿੱਟੇ ਰੰਗ ਦੇ ਸੱਥਰ ਵਿਛ ਗਏ ਇਸ ਚਿੱਟੇ ਕਰਕੇ। ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਸਾਡੀਆਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਹੋ ਗਏ, ਵਿਧਵਾ ਹੋ ਗਈਆਂ, ਅੱਥਰੂ ਮੁੱਕ ਗਏ ਮਾਵਾਂ ਦੇ ਰੋ ਰੋ ਕੇ, ਸਿਵਿਆਂ ਦੀਆਂ ਲਾਟਾਂ ਉੱਚੀਆਂ ਹੋ ਗਈਆਂ, ਚੁੱਲ੍ਹਿਆਂ 'ਚ ਬਲਦੀ ਅੱਗ ਦੀਆਂ ਲਾਟਾਂ ਜਿਹੜੀਆਂ ਨੇ ਉਹ ਮੱਠੀਆਂ ਪੈ ਗਈਆਂ। ਪਰ ਮੈਨੂੰ ਤੁਹਾਡੇ ਵਰਗੇ ਨੌਜਵਾਨਾਂ ਤੇ, ਪੜ੍ਹੇ ਲਿਖੇ ਜਾਗਰੂਕ ਨੌਜਵਾਨਾਂ ਤੇ ਬਹੁਤ ਉਮੀਦ ਹੈ ਕਿ ਤੁਸੀਂ ਜਿਸ ਤਰੀਕੇ ਨਾਲ ਯੁੱਧ ਨਸ਼ੇ ਵਰੁੱਧ ਜਿਹੜੀ ਮੁਹਿੰਮ ਹੈ ਉਹਦਾ ਸਾਥ ਦੇ ਰਹੇ ਹੋ, ਇਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਆਉਣ ਵਾਲੇ ਸਮੇਂ 'ਚ ਬਣੂਗੀ, ਕਿਉਂਕਿ ਬੀਡੀਸੀ ਪੰਜਾਬ ਦੀ ਅਸਲੀ ਤਾਕਤ ਹੈ। ਜਿਹੜੇ ਨੌਜਵਾਨ ਮੁੰਡੇ ਬੀਡੀਸੀ ਦੇ ਸਾਥੀ ਨਸ਼ਿਆਂ ਦੇ ਵਿਰੁੱਧ ਜਾਗਰੂਕਤਾ ਫੈਲਾਉਂਦੇ ਫਿਰਦੇ ਨੇ, ਉਹ ਪੰਜਾਬ ਦੇ ਪਿੰਡਾਂ ਦੇ, ਵਾਰਡਾਂ ਦੇ, ਸੱਥਾਂ ਦੇ, ਮੁਹੱਲਿਆਂ ਦੇ ਅੱਖ ਤੇ ਕੰਨ ਨੇ। ਕੋਈ ਵੀ ਗਲਤ ਚੀਜ਼ ਉਹਨਾਂ ਦੀ ਅੱਖ ਤੋਂ ਬਚਣੀ ਨਹੀਂ ਚਾਹੀਦੀ।
ਫੁੱਲਾਂ ਦੇ ਭੌਰ ਉੱਤੇ ਉਹ ਕਾਲੇ ਭੂੰਡ ਆਣ ਕੇ ਬਹਿ ਗਏ ਹਨ। ਆਪਾਂ ਸਾਰਿਆਂ ਨੇ ਆਪਣੀ ਅਕਲ ਦੀ ਬੌਕਰ ਨਾਲ ਰਲ ਮਿਲ ਕੇ ਪੰਜਾਬ ਦੇ ਐਕਟ ਐਕਟਿਵ ਕਰੈਕਟਰ ਨੌਜਵਾਨ ਮੁੱਖ ਮੰਤਰੀ ਸਰਦਾਰ ਭਗਤ ਸਿੰਘ ਭਗਵੰਤ ਸਿੰਘ ਜੀ ਮਾਨ ਜੀ ਦਾ ਜੋ ਸੁਪਨਾ ਹੈ, ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਸੋਚ ਹੈ ਕਿ ਮੇਰਾ ਪੰਜਾਬ ਖੂਬਸੂਰਤ ਪੰਜਾਬ ਬਣੇ, ਮੇਰਾ ਭਾਰਤ ਏ ਵਨ ਭਾਰਤ ਬਣੇ। ਅੱਜ ਉਸ ਸੰਦਰਭ ਵਿੱਚ ਯੁੱਧ ਨਸ਼ਿਆਂ ਵਰੁੱਧ ਸਾਡੇ ਕੋਲ ਪ੍ਰਧਾਨਗੀ ਮੰਡਲ ਜੀ ਨੂੰ ਜੀ ਆਇਆਂ ਕਹਿਣਗੇ ਸਾਡੇ ਮਾਨਯੋਗ ਪ੍ਰੋਫੈਸਰ ਅਕਸ਼ੇ ਕੁਮਾਰ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਕਹਿੰਦੇ ਵੀਡੀਓ ਬਣਾ ਰਹੀ ਆ।
ਰਿਸਪੈਕਟਡ ਐਸਡੀਐਮ ਵਨ ਸਰਦਾਰ ਰਣਦੀਪ ਸਿੰਘ ਹੀਰ ਜੀ, ਡੀਐਸਪੀ ਸਾਹਿਬ ਸਰਦਾਰ ਅਮਨਦੀਪ ਜੀ ਸਿੰਘ ਜੀ, ਜਲੰਧਰ ਵਨ ਦੇ ਤਹਿਸੀਲਦਾਰ ਸਰਦਾਰ ਜਗਸੀਰ ਸਿੰਘ ਮਿੱਤਲ ਜੀ, ਇਸ ਪ੍ਰੋਗਰਾਮ ਦੇ ਕੋਆਰਡੀਨੇਟਰ ਕਮ ਫੈਸਿਲਿਟੇਟਰ ਰੋਨੀ ਜੀ ਔਰ ਜਲੰਧਰ ਸੈਂਟਰਲ ਦੇ ਕੋਆਰਡੀਨੇਟਰ ਸਰਦਾਰ ਸੁਰਿੰਦਰ ਸਿੰਘ ਕੈਰੋਂ ਜੀ ਔਰ ਵੱਖ-ਵੱਖ ਵਾਰਡ ਡਿਫੈਂਸ ਕਮੇਟੀ ਦੇ ਮੈਂਬਰਸ, ਕੋਆਰਡੀਨੇਟਰਸ, ਪ੍ਰੈਜ਼ੀਡੈਂਟਸ, ਸਾਰਿਆਂ ਨੂੰ ਮੈਂ welcome ਕਰਦਾ ਔਰ ਜੋ ਫਾਰਮਲ welcome ਕਰਨ ਦੇ ਲਈ ਜੋ।
ਕੈਰੋ ਸਾਹਿਬ ਦੇ।
ਇਹ ਮੀਟਿੰਗ ਹੈ ਯੁੱਧ ਨਸ਼ਿਆਂ ਵਰੁੱਧ, ਜੋ ਸਾਡੇ ਸੀਐਮ ਸਾਹਿਬ ਨੇ ਸਾਡੀ ਡਿਊਟੀ ਲਾਈ ਹੈ ਕਿ ਅਸੀਂ ਆਪਣਾ ਜਿਹੜਾ ਪੰਜਾਬ ਆ, ਬਹੁਤ ਸੁੰਦਰ ਰੰਗਲਾ ਪੰਜਾਬ ਬਣਾਉਣਾ ਹੈ। ਇਹ ਜਿਹੜਾ ਸਾਡੇ ਪੰਜ ਦਰਿਆ ਸੀਗੇ, ਇਹ ਪਾਣੀ ਦੇ ਚੱਲਦੇ ਸੀ। ਅੱਜ ਛੇਵਾਂ ਦਰਿਆ ਜਿਹੜਾ ਆ, ਉਹ ਨਸ਼ਿਆਂ ਦਾ ਵਹਿ ਰਿਹਾ। ਵੀਹ ਸਾਲ ਤੋਂ ਇਹ ਨਸ਼ਾ ਜਿਹੜਾ ਸਾਡੇ ਨੌਜਵਾਨ ਪੀੜ੍ਹੀ ਨੂੰ ਖਾ ਗਿਆ। ਘਰ ਘਰ ਦੇ ਵਿੱਚ ਅਸੀਂ ਜਦੋਂ ਵੀ ਕੋਈ ਇਲੈਕਸ਼ਨ ਹੁੰਦੀ ਹੈ, ਅਸੀਂ ਨੌਜਵਾਨ ਪੀੜ੍ਹੀ ਨੂੰ ਨਸ਼ੇ ਲਾ ਕੇ ਵੋਟਾਂ ਮੰਗ ਲਈਆਂ, ਵੋਟਾਂ ਪੈ ਗਈਆਂ। ਉਸ ਤੋਂ ਬਾਅਦ ਸਾਡੇ ਬੱਚਿਆਂ ਦੀ ਦੇਖੋ ਜਵਾਨੀ, ਕੁਝ ਬੱਚੇ ਸਾਡੇ ਪੰਜਾਬ ਨੂੰ ਛੱਡ ਕੇ, ਹਿੰਦੁਸਤਾਨ ਨੂੰ ਛੱਡ ਕੇ ਬਾਹਰ ਚਲੇ ਗਏ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਇੰਨਾ ਨਸ਼ਾ ਹੋ ਗਿਆ ਕਿ ਕਿਸੇ ਨੇ ਕੋਈ ਵੀ ਮੁੱਦਾ ਨਹੀਂ ਉਠਾਇਆ ਕਿ ਅਸੀਂ ਇਹਨੂੰ ਬੰਦ ਕਰਾਈਏ, ਕਿ ਪੰਜਾਬ ਨੂੰ ਇੱਕ ਘੋੜ ਵਾਂਗੂ ਨਸ਼ਾ ਜਿਹੜਾ ਇਹ ਸਾਡਾ ਖਾ ਗਿਆ। ਸਾਡੀ ਨੌਜਵਾਨ ਜਿਹੜੀ ਪੀੜ੍ਹੀ ਹੈ, ਉਹ ਸਾਡੇ ਬੱਚੇ ਪੜ੍ਹ ਕੇ ਕਾਲਜਾਂ ਦੇ ਵਿੱਚ ਵੀ ਬਹੁਤ ਵੱਡਾ ਨਸ਼ਾ ਹੋ ਗਿਆ ਹੁਣ।